ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਲਿਵਰ ਖਰਾਬ ਹੋਣ ਦੇ ਸ਼ੁਰੂਆਤੀ ਲੱਛਣ ਕੀ ਆ, ਅੱਜ ਅਸੀਂ ਇਸ ਤੇ ਗੱਲ ਕਰਾਂਗੇ। ਕਿਉਂਕਿ ਜਦੋਂ ਸਾਡਾ ਲਿਵਰ ਖਰਾਬ ਹੋ ਜਾਂਦਾ ਏ, ਸਿਰੋਸਿਸ ਹੋ ਜਾਂਦਾ ਲਿਵਰ ਦਾ, ਤਾਂ ਉਹਨੂੰ ਠੀਕ ਕਰਨਾ, ਉਹਨੂੰ ਵਾਪਸ ਲਿਆਉਣਾ ਬਹੁਤ ਔਖਾ ਹੋ ਜਾਂਦਾ, ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਤਾਂ ਜੇ ਸ਼ੁਰੂਆਤ ਵਿੱਚ ਹੀ ਬਿਮਾਰੀ ਨੂੰ ਲਿਵਰ ਦੀ ਨੂੰ ਪਕੜ ਲਿਆ ਜਾਵੇ ਤਾਂ ਬੜਾ ਸੌਖਾ ਹੋ ਜਾਂਦਾ ਇਹਨੂੰ ਠੀਕ ਕਰਨਾ, ਇਹਨੂੰ ਰੋਕਣਾ। ਸੋ ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਇਹਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਲਿਵਰ ਸਾਡੇ ਸਰੀਰ ਦਾ ਬੜਾ ਮਹੱਤਵਪੂਰਨ ਅੰਗ ਆ। ਇਹ ਸਾਡੇ ਸਰੀਰ ਦੇ ਬੜੇ ਕੰਮਾਂ 'ਚ ਸਾਡੀ ਸਹਾਇਤਾ ਕਰਦਾ। ਸਾਡੇ ਖਾਣ ਪੀਣ ਦਾ, ਜੋ ਵੀ ਅਸੀਂ ਖਾਂਦੇ ਉਹਨੂੰ ਹਜਮ ਕਰਨ ਦਾ ਕੰਮ ਇਹ ਕਰਦਾ। ਸਾਡੇ ਖੂਨ ਨੂੰ ਸਾਫ਼ ਕਰਦਾ ਏ। ਸਾਡੇ ਸਰੀਰ 'ਚੋਂ ਜਿੰਨੇ ਵੀ ਹਾਨੀਕਾਰਕ ਪਦਾਰਥ ਆ, ਟੌਕਸਿਨਸ ਆ, ਉਹਨਾਂ ਨੂੰ ਬਾਹਰ ਕੱਢਦਾ ਸਾਡੇ ਸਰੀਰ 'ਚੋਂ। ਤੇ ਜੇ ਇਹਦੇ 'ਚ ਖਰਾਬੀ ਆ ਜੇ, ਇਹੀ ਖਰਾਬ ਹੋ ਜੇ, ਤਾਂ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਅੱਜ ਅਸੀਂ ਉਹਨਾਂ ਲੱਛਣਾਂ ਦੀ ਗੱਲ ਕਰਾਂਗੇ ਜਿਨ੍ਹਾਂ ਕਰਕੇ, ਜਿਹੜੇ ਸ਼ੁਰੂਆਤ 'ਚ ਹੁੰਦੇ ਆ, ਜਿਹੜੇ ਇੱਕ ਸੰਕੇਤ ਦਿੰਦੇ ਆ ਵੀ ਤੁਹਾਡਾ ਲਿਵਰ ਖਰਾਬ ਹੋ ਰਿਹਾ। ਜੇ ਸ਼ੁਰੂ ਤੋਂ ਹੀ ਉਹਨਾਂ ਤੇ ਕਾਬੂ ਪਾ ਲਿਆ ਜਾਵੇ ਤਾਂ ਲਿਵਰ ਦੀ ਖਰਾਬੀ ਨੂੰ ਬਚਾਇਆ ਜਾ ਸਕਦਾ। ਚਲੋ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੇ-ਕਿਹੜੇ ਲੱਛਣ ਆ ਜਿਨ੍ਹਾਂ ਕਰ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਾਡਾ ਲਿਵਰ ਖਰਾਬ ਹੋ ਰਿਹਾ। ਦੋਸਤੋ, ਸਭ ਤੋਂ ਪਹਿਲਾਂ ਆਉਂਦਾ ਏ ਭੁੱਖ ਦਾ ਘਟ ਜਾਣਾ ਜਾਂ ਬਿਲਕੁਲ ਬੰਦ ਹੋ ਜਾਣਾ ਭੁੱਖ ਲੱਗਣੀ। ਦੋਸਤੋ, ਵੈਸੇ ਆਮ ਤੌਰ ਤੇ ਦੇਖਿਆ ਜਾਂਦਾ ਵੀ ਕਿਸੇ ਵੀ ਦਿਮਾਗੀ ਬੋਝ ਨਾਲ ਜਾਂ ਸਟ੍ਰੈਸ ਨਾਲ ਸਾਡੀ ਭੁੱਖ ਘਟ ਜਾਂਦੀ ਆ ਜਾਂ ਡਿਪਰੈਸ਼ਨ ਨਾਲ, ਪਰ ਜੇ ਇਹ ਚੀਜ਼ਾਂ ਨਾ ਹੋਣ, ਬਿਨਾਂ ਕਿਸੇ ਵਜ੍ਹਾ ਤੋਂ ਅਚਾਨਕ ਤੁਹਾਨੂੰ ਭੁੱਖ ਘੱਟ ਲੱਗਣੀ ਸ਼ੁਰੂ ਹੋ ਜੇ, ਤਾਂ ਉਹ ਸਿੱਧੇ ਸਿੱਧਾ ਸਿੱਧਾ ਉਹ ਇਹ ਸੰਕੇਤ ਕਰਦਾ ਵੀ ਤੁਹਾਡਾ ਲਿਵਰ 'ਚ ਖਰਾਬੀ ਚੱਲ ਰਹੀ ਆ। ਦੋਸਤੋ, ਕਿਉਂਕਿ ਲਿਵਰ ਦਾ ਕੰਮ ਹੁੰਦਾ ਸਾਡੇ ਭੋਜਨ ਨੂੰ ਪਚਾਉਣਾ, ਜਦੋਂ ਲਿਵਰ ਹੀ ਖਰਾਬ ਹੋ ਜੇ ਤਾਂ ਆਟੋਮੈਟਿਕਲੀ ਸਾਨੂੰ ਭੁੱਖ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਆ। ਦੋਸਤੋ, ਇਹ ਤਾਂ ਪਹਿਲਾ ਸੰਕੇਤ ਸੀ। ਹੁਣ ਅਸੀਂ ਦੂਜੇ ਸੰਕੇਤ ਦੀ ਗੱਲ ਕਰਦੇ ਹਾਂ। ਦੋਸਤੋ, ਦੂਜਾ ਲੱਛਣ ਆ ਵੀ ਨੀਂਦ ਦਾ ਘੱਟ ਹੋ ਜਾਣਾ ਜਾਂ ਵਾਰ-ਵਾਰ ਟੁੱਟਣਾ। ਦੋਸਤੋ, ਸਾਇੰਸ ਮੰਨਦੀ ਆ ਵੀ ਜਦੋਂ ਸਾਡੇ ਲਿਵਰ 'ਚ ਕੋਈ ਖਰਾਬੀ ਸ਼ੁਰੂ ਹੋ ਜਾਂਦੀ ਆ ਤਾਂ ਸਾਡੀ ਜਿਹੜੀ ਨੀਂਦ ਆ ਉਹ ਵਾਰ-ਵਾਰ ਟੁੱਟਦੀ ਆ, ਤੇ ਅਸੀਂ ਬੜੀ ਕੋਸ਼ਿਸ਼ ਕਰਦੇ ਆ ਸੌਣ ਦੀ ਤਾਂ ਨੀਂਦ ਬੜੀ ਲੇਟ ਆਉਂਦੀ ਆ, ਬੜਾ ਮਤਲਬ ਔਖਾ ਹੋ ਜਾਂਦਾ ਸਾਨੂੰ ਨੀਂਦ ਲੈਣਾ। ਸੋ ਜੇ ਤੁਹਾਡੀ ਨੀਂਦ ਟੁੱਟ ਰਹੀ ਆ ਬਿਨਾਂ ਕਿਸੇ ਵਜ੍ਹਾ ਤੋਂ, ਤੁਹਾਨੂੰ ਕੋਈ ਦਿਮਾਗੀ ਬੋਝ ਵੀ ਨਹੀਂਗਾ, ਕੋਈ ਸਟ੍ਰੈਸ ਵੀ ਨਹੀਂਗਾ, ਫਿਰ ਵੀ ਤੁਹਾਨੂੰ ਨੀਂਦ ਤੁਹਾਡੀ ਅਚਾਨਕ ਘਟ ਗਈ ਆ, ਤਾਂ ਇਹ ਸੰਕੇਤ ਕਰਦਾ ਹੈ ਵੀ ਤੁਹਾਡੇ ਲਿਵਰ 'ਚ ਕੋਈ ਨਾ ਕੋਈ ਖਰਾਬੀ ਚੱਲ ਰਹੀ ਆ ਜਿਹਦੇ ਕਰਕੇ ਤੁਹਾਡੀ ਨੀਂਦ ਖਰਾਬ ਹੋ ਰਹੀ ਆ। ਦੋਸਤੋ, ਜੇ ਇੰਜ ਹੋ ਰਿਹਾ ਤਾਂ ਤੁਹਾਨੂੰ ਆਪਦੇ ਲਿਵਰ ਦੀ ਜਾਂਚ ਬਾਰੇ ਸੋਚਣਾ ਚਾਹੀਦਾ। ਦੋਸਤੋ, ਆਓ ਅਸੀਂ ਤੀਜੇ ਲੱਛਣ ਦੀ ਗੱਲ ਕਰਦੇ ਹਾਂ। ਦੋਸਤੋ, ਇਹਦਾ ਤੀਜਾ ਲੱਛਣ ਆ ਵੀ ਤੁਹਾਨੂੰ ਤੁਹਾਡੀ ਯਾਦਾਸ਼ਤ ਬੜੀ ਕਮਜ਼ੋਰ ਹੋ ਜਾਂਦੀ ਆ, ਤੁਸੀਂ ਚੀਜ਼ਾਂ ਭੁੱਲਣ ਲੱਗ ਜਾਂਦੇ ਆ। ਜਿਵੇਂ ਤੁਸੀਂ ਆਪਦੀ ਰੱਖ ਕੇ ਕੋਈ ਚਾਬੀ ਭੁੱਲ ਗਏ, ਪਰਸ ਭੁੱਲ ਗਏ, ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਹੀ ਭੁੱਲਣ ਲੱਗ ਜਾਂਦੀਆਂ ਅਚਾਨਕ। ਪਹਿਲਾਂ ਤੁਹਾਡੀ ਯਾਦਾਸ਼ਤ ਬਿਲਕੁਲ ਠੀਕ ਹੁੰਦੀ ਆ।
ਤੇ ਦੋਸਤੋ, ਤੁਹਾਡੀ ਕਨਸੈਂਟਰੇਸ਼ਨ ਵੀ ਨਹੀਂ ਲੱਗਦੀ ਕਿਸੇ ਕੰਮ 'ਚ, ਤੁਹਾਨੂੰ ਲੱਗਦਾ ਤੁਹਾਡਾ ਦਿਮਾਗ ਸੁਸਤ ਹੋ ਗਿਆ ਏ ਤੇ ਕਮਜ਼ੋਰ ਪੈ ਗਿਆ। ਦੋਸਤੋ, ਇਹ ਜਿਹੜੇ ਲੱਛਣ ਆ, ਇਹ ਲਿਵਰ ਦੀ ਖਰਾਬੀ ਦਾ ਕਾਰਨ ਹੋ ਸਕਦੇ ਆ। ਦੋਸਤੋ, ਇੱਕ ਰਿਸਰਚ ਹੋਈ ਸੀ ਜਿਹ 'ਚ ਉਹਨਾਂ ਨੇ ਸਾਬਤ ਕੀਤਾ ਵੀ ਜਦੋਂ ਲਿਵਰ 'ਚ ਕੋਈ ਖਰਾਬੀ ਚੱਲ ਰਹੀ ਆ ਤਾਂ ਇਨਸਾਨ ਦੀ ਜਿਹੜੀ ਮੈਮਰੀ ਆ ਉਹ ਘਟ ਜਾਂਦੀ ਆ ਤੇ ਨਾਲ ਨਾਲ ਸਾਡਾ ਜਿਹੜਾ ਦਿਮਾਗ ਆ ਉਹ ਵੀ ਕੰਮ ਘੱਟ ਕਰਨਾ ਸ਼ੁਰੂ ਕਰ ਦਿੰਦਾ। ਦੋਸਤੋ, ਕਿਉਂਕਿ ਲਿਵਰ ਸਾਡੇ ਸਰੀਰ 'ਚੋਂ ਜਿੰਨੇ ਵੀ ਹਾਨੀਕਾਰਕ ਪਦਾਰਥ ਬਾਹਰ ਕੱਢਦਾ ਏ, ਪਰ ਜਦੋਂ ਲਿਵਰ ਖੁਦ ਹੀ ਖਰਾਬ ਹੋ ਜੇ ਤਾਂ ਜਿਹੜੇ ਸਾਡੇ ਟੌਕਸਿਨਸ ਆ, ਹਾਨੀਕਾਰਕ ਪਦਾਰਥ ਆ, ਉਹ ਸਾਡੇ ਦਿਮਾਗ 'ਚ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਸਾਡਾ ਦਿਮਾਗ ਘੱਟ ਕੰਮ ਕਰਨਾ ਸ਼ੁਰੂ ਕਰ ਦਿੰਦਾ ਤੇ ਸੁਸਤ ਰਹਿਣ ਲੱਗ ਜਾਂਦਾ ਤੇ ਸਾਡੀ ਯਾਦਾਸ਼ਤ ਵੀ ਬੜੀ ਘੱਟ ਹੋ ਜਾਂਦੀ ਆ। ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਭੁੱਲਦੇ ਰਹਿੰਦੇ ਆ। ਦੋਸਤੋ, ਇਹਨੂੰ ਹੈਪੈਟਿਕ ਐਨਸੈਫਲੋਪੈਥੀ ਕਹਿੰਦੇ ਆ। ਦੋਸਤੋ, ਹੈਪੈਟਿਕ ਐਨਸੈਫਲੋਪੈਥੀ ਤਾਂ ਅਖੀਰ ਤੇ ਜਾ ਕੇ ਹੁੰਦੀ ਆ, ਪਰ ਸ਼ੁਰੂਆਤੀ ਜਿਹੜੇ ਲੱਛਣ ਆ ਉਹ ਇਹ ਹੁੰਦੇ ਵੀ ਤੁਹਾਡੀ ਯਾਦਾਸ਼ਤ ਘਟ ਜਾਂਦੀ ਤੇ ਤੁਹਾਡਾ ਦਿਮਾਗ ਥੋੜਾ ਸੁਸਤ ਰਹਿਣਾ ਸ਼ੁਰੂ ਹੋ ਜਾਂਦਾ। ਦੋਸਤੋ, ਇਹ ਜਿਹੜੇ ਸੰਕੇਤ ਆ ਇਹ ਸਿੱਧਾ ਸਿੱਧਾ ਲਿਵਰ ਦੀ ਖਰਾਬੀ ਤੇ ਇਸ਼ਾਰਾ ਕਰਦੇ। ਦੋਸਤੋ, ਆਓ ਇਹਦੇ ਚੌਥੇ ਲੱਛਣ ਦੀ ਗੱਲ ਕਰਦੇ। ਦੋਸਤੋ, ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ ਏ, ਤੁਹਾਡਾ ਆਪਦੇ ਕੰਮ 'ਚ ਮਨ ਨਹੀਂ ਲੱਗਦਾ ਤੇ ਤੁਹਾਨੂੰ ਤੁਹਾਡਾ ਜੀ ਕਰਦਾ ਵੀ ਲੇਟੇ ਰਹੀਏ, ਪਏ ਰਹੀਏ, ਦੋਸਤੋ ਇਹ ਲਿਵਰ ਦੀ ਖਰਾਬੀ ਦਾ ਸੰਕੇਤ ਆ, ਕਿਉਂਕਿ ਲਿਵਰ ਸਾਡੇ ਸਰੀਰ 'ਚ ਐਨਰਜੀ ਬਣਾਉਂਦਾ ਏ ਤੇ ਜੇ ਲਿਵਰ ਹੀ ਡੈਮੇਜ ਹੋ ਗਿਆ ਤਾਂ ਸਾਡੇ ਸਰੀਰ 'ਚ ਘੱਟ ਬਣੂਗੀ ਐਨਰਜੀ। ਕਿਉਂਕਿ ਦੋਸਤੋ, ਲਿਵਰ ਜੋ ਵੀ ਅਸੀਂ ਖਾਂਦੇ ਆ ਉਹ ਸਾਡੇ ਪੌਸ਼ਟਿਕ ਤੱਤ ਜਿਹੜੇ ਆ ਉਹਨਾਂ ਨੂੰ ਅੰਤੜੀਆਂ ਵਿੱਚ ਅਬਜ਼ੌਰਬ ਕਰਾਉਂਦਾ ਏ, ਉਹਨਾਂ ਨੂੰ ਸੋਖਦਾ ਏ ਅੰਤੜੀਆਂ 'ਚ, ਤੇ ਜਿਹਦੇ ਕਰਕੇ ਸਾਨੂੰ ਐਨਰਜੀ ਮਿਲਦੀ ਆ। ਤੇ ਦੋਸਤੋ, ਇਹ ਗਲੂਕੋਜ਼ ਦੇ ਮੈਟਾਬੋਲਿਜ਼ਮ ਵਿੱਚ ਵੀ ਲਿਵਰ ਸਹਾਇਤਾ ਕਰਦਾ ਏ। ਜੋ ਵੀ ਅਸੀਂ ਮਿੱਠਾ ਖਾਂਦੇ ਆ ਉਹਨੂੰ ਮੈਟਾਬੋਲਾਈਜ਼ ਕਰਾਉਂਦਾ ਏ ਲਿਵਰ, ਉਹਨੂੰ ਮਿੱਠੇ ਨੂੰ ਸਟੋਰ ਕਰਾਉਂਦਾ ਏ। ਸੋ ਜੇ ਲਿਵਰ ਹੀ ਖੁਦ ਖਰਾਬ ਹੋ ਜੇ ਤਾਂ ਸਾਡੇ ਸਰੀਰ 'ਚ ਕਮਜ਼ੋਰੀ ਰਹਿਣੀ ਸ਼ੁਰੂ ਹੋ ਜਾਂਦੀ ਆ ਐਨਰਜੀ ਦੀ ਘਾਟ ਕਰਕੇ, ਕਿਉਂਕਿ ਸਹੀ ਐਨਰਜੀ ਸਰੀਰ ਨੂੰ ਨਹੀਂ ਮਿਲਦੀ। ਸੋ ਇਹ ਵੀ ਸਿੱਧਾ ਸਿੱਧਾ ਸੰਕੇਤ ਆ ਵੀ ਸਾਡੇ ਲਿਵਰ 'ਚ ਕੋਈ ਖਰਾਬੀ ਚੱਲ ਰਹੀ ਆ, ਲਿਵਰ ਦਾ ਕੰਮ ਘੱਟ ਹੋ ਰਿਹਾ। ਦੋਸਤੋ, ਅਗਲਾ ਲੱਛਣ ਆ ਚਮੜੀ ਤੇ ਖਾਰਸ਼। ਦੋਸਤੋ, ਸੁਣਨ 'ਚ ਬਹੁਤ ਛੋਟਾ ਜਿਹਾ ਗੱਲ ਲੱਗਦੀ ਆ ਤੇ ਅਸੀਂ ਇਸ ਵੱਲ ਧਿਆਨ ਵੀ ਨਹੀਂ ਦਿੰਦੇ। ਦੋਸਤੋ, ਲਿਵਰ ਡੈਮੇਜ ਹੋਣ ਦੀ ਇਹ ਵੀ ਵਜ੍ਹਾ ਹੀ ਬਣਦੀ ਆ, ਕਿਉਂਕਿ ਜਦੋਂ ਸਾਡਾ ਲਿਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਤਾਂ ਸਾਡੇ ਖੂਨ 'ਚ ਜਿਹੜੇ ਬਾਈਲ ਸਾਲਟ ਬਣਨੇ ਸ਼ੁਰੂ ਹੋ ਜਾਂਦੇ ਆ। ਜਿਵੇਂ ਜਿਵੇਂ ਲਿਵਰ ਖਰਾਬ ਹੁੰਦਾ ਇਹ ਵਧਣੇ ਸ਼ੁਰੂ ਹੋ ਜਾਂਦੇ ਬਾਈਲ ਸਾਲਟ, ਤੇ ਇਹ ਸਾਡੀ ਚਮੜੀ ਤੇ ਜੰਮਣਾ ਸ਼ੁਰੂ ਹੋ ਜਾਂਦੇ ਆ। ਇਹ ਸਾਨੂੰ ਨੰਗੀ ਅੱਖ ਨਾਲ ਤਾਂ ਨਹੀਂ ਦੀਂਦੇ, ਪਰ ਇਹ ਸਾਡੇ ਸਰੀਰ ਤੇ ਸੁੱਕੀ ਖਾਰਸ਼ ਇਹਦੇ ਨਾਲ ਸਾਨੂੰ ਹੁੰਦੀ ਆ, ਤੇ ਇਹ ਵੀ ਇੱਕ ਸਿੱਧੇ ਤੋਂ ਮਤਲਬ ਸਿੱਧਾ ਸਿੱਧਾ ਸੰਕੇਤ ਹੈਗਾ ਲਿਵਰ ਡੈਮੇਜ ਹੋਣ ਦਾ।
ਦੋਸਤੋ, ਅਗਲਾ ਲੱਛਣ ਆ ਚਮੜੀ ਦਾ ਤੇ ਅੱਖਾਂ ਦਾ ਪੀਲਾ ਹੋਣਾ। ਇਹ ਆਮ ਤੌਰ ਤੇ ਹਰੇਕ ਨੂੰ ਹੀ ਪਤਾ ਇਹ ਗੱਲ ਵੀ ਜਦੋਂ ਸਾਡੇ ਲਿਵਰ 'ਚ ਕੋਈ ਖਰਾਬੀ ਹੁੰਦੀ ਆ ਤਾਂ ਸਾਡੀ ਚਮੜੀ ਤੇ ਸਾਡੀਆਂ ਅੱਖਾਂ ਪੀਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਏ। ਦੋਸਤੋ, ਸਾਡੀ ਚਮੜੀ ਦਾ ਤੇ ਅੱਖਾਂ ਦਾ ਪੀਲਾ ਹੋਣਾ ਵੀ ਸਿੱਧਾ ਸਿੱਧਾ ਇਸ ਗੱਲ ਵੱਲ ਇਸ਼ਾਰਾ ਕਰਦਾ ਵੀ ਸਾਡੇ ਲਿਵਰ ਦੀ ਸਿਹਤ ਵਿਗੜ ਰਹੀ ਆ। ਦੋਸਤੋ, ਇੱਕ ਹੋਰ ਲੱਛਣ ਇਹਦਾ ਸਾਡੇ ਭਾਰ ਦਾ ਵੱਧ ਹੋਣਾ ਜਾਂ ਘੱਟ ਹੋਣਾ। ਦੋਸਤੋ, ਜੇ ਤੁਹਾਡਾ ਭਾਰ ਵੱਧ ਹੋ ਰਿਹਾ ਜਾਂ ਘੱਟ ਹੋ ਰਿਹਾ ਤਾਂ ਤੁਹਾਨੂੰ ਸੁਚੇਤ ਹੋ ਜਾਣਾ ਚਾਹੀਦਾ ਵੀ ਕਿਤੇ ਤੁਹਾਡੇ ਲਿਵਰ 'ਚ ਕੋਈ ਖਰਾਬੀ ਤਾਂ ਨਹੀਂ ਚੱਲ ਰਹੀ, ਤਾਂ ਇਸ ਵੱਲ ਧਿਆਨ ਦੇਣਾ ਬੜਾ ਜ਼ਰੂਰੀ ਆ। ਦੋਸਤੋ, ਹੁਣ ਅਸੀਂ ਜਿਹੜੇ ਲੱਛਣ ਦੀ ਗੱਲ ਕਰ ਰਹੇ ਹਾਂ ਉਸ ਤੇ ਅਸੀਂ ਕਈ ਵਾਰ ਧਿਆਨ ਨਹੀਂ ਦਿੰਦੇ। ਉਹ ਹੈਗਾ ਵੀ ਸਾਡੇ ਹੱਥਾਂ ਦਾ ਜਿਹੜਾ ਪਾਮ ਰੀਜਨ ਆ, ਇਹਦਾ ਲਾਲ ਹੋਣਾ। ਅਸੀਂ ਕਈ ਵਾਰੀ ਸੋਚਦੇ ਵੀ ਸ਼ਾਇਦ ਖੂਨ ਦੇ ਵਧਣ ਕਰਕੇ ਸਾਡੇ ਹੱਥ ਲਾਲ ਹੋਏ ਆ। ਦੋਸਤੋ, ਜੇ ਸਾਡੇ ਹੱਥ ਅਚਾਨਕ ਲਾਲ ਹੋਣੇ ਸ਼ੁਰੂ ਹੋ ਜਾਂਦੇ ਆ, ਲਾਲ ਰਹਿੰਦੇ ਆ ਤੇ ਲਗਾਤਾਰ ਹੀ ਇਦਾਂ ਰਹਿੰਦੇ ਆ, ਤਾਂ ਇਹ ਲਿਵਰ ਡੈਮੇਜ ਹੋਣ ਦਾ ਇੱਕ ਸੰਕੇਤ ਹੋ ਸਕਦਾ ਵੀ ਤੁਹਾਡੇ ਲਿਵਰ 'ਚ ਕੋਈ ਖਰਾਬੀ ਚੱਲ ਰਹੀ ਆ। ਸੋ ਇਸ ਵੱਲ ਧਿਆਨ ਦੇਣਾ ਬੜਾ ਜ਼ਰੂਰੀ ਆ। ਦੋਸਤੋ, ਜੇ ਤੁਹਾਡੀਆਂ ਲੱਤਾਂ ਤੇ ਪੈਰਾਂ ਤੇ ਸੋਜ ਰਹਿੰਦੀ ਆ ਤਾਂ ਇਹ ਵੀ ਇਸ ਗੱਲ ਵੱਲ ਸੰਕੇਤ ਕਰਦਾ ਵੀ ਤੁਹਾਡੇ ਲਿਵਰ 'ਚ ਖਰਾਬੀ ਚੱਲ ਰਹੀ ਆ, ਕਿਤੇ ਤੁਹਾਡਾ ਲਿਵਰ ਡੈਮੇਜ ਤਾਂ ਨਹੀਂ ਹੋ ਰਿਹਾ। ਦੋਸਤੋ, ਅਗਲਾ ਲੱਛਣ ਆ, ਤੁਸੀਂ ਕੋਈ ਭਾਰਾ ਭੋਜਨ ਵੀ ਨਹੀਂ ਕੀਤਾ ਤਾਂ ਵੀ ਤੁਹਾਡੇ ਪੇਟ 'ਚ ਅਫਾਰਾ ਹੋ ਜਾਂਦਾ ਏ। ਤੁਸੀਂ ਥੋੜ੍ਹਾ ਜਿਹਾ ਵੀ ਜੇ ਭੋਜਨ ਕਰਦੇ ਆ, ਤੁਹਾਡੇ ਪੇਟ 'ਚ ਅਫਾਰਾ ਹੋ ਜਾਂਦਾ ਤੇ ਗੈਸ ਬਣ ਜਾਂਦੀ, ਬਲੋਟਿੰਗ ਹੋ ਜਾਂਦੀ ਆ। ਦੋਸਤੋ, ਇਹ ਵੀ ਜਦੋਂ ਸਾਡਾ ਲਿਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਏ, ਉਹ ਪੂਰੇ ਐਂਜ਼ਾਈਮ ਨਹੀਂ ਬਣਾ ਪਾਉਂਦਾ, ਇਸ ਕਰਕੇ ਹੁੰਦਾ ਏ ਸਾਡਾ ਭੋਜਨ ਨਹੀਂ ਪਚਦਾ। ਸੋ ਇਹ ਵੀ ਸਿੱਧਾ ਸਿੱਧਾ ਸੰਕੇਤ ਆ ਲਿਵਰ ਦੀ ਖਰਾਬੀ ਦਾ। ਤੇ ਦੋਸਤੋ, ਅਫਾਰੇ ਦੇ ਨਾਲ ਨਾਲ ਉਲਟੀ ਆਉਣ ਦਾ ਵੀ ਮਨ ਹੁੰਦਾ। ਦੋਸਤੋ, ਹੁਣ ਅਸੀਂ ਅਗਲੇ ਲੱਛਣ ਦੀ ਗੱਲ ਕਰਦੇ ਹਾਂ। ਦੋਸਤੋ, ਲਿਵਰ ਦੀ ਖਰਾਬੀ 'ਚ ਜਿਹੜਾ ਤੁਹਾਡਾ ਪਿਸ਼ਾਬ ਆ, ਇਹ ਗਾੜ੍ਹੇ ਰੰਗ ਦਾ ਹੋਣਾ ਸ਼ੁਰੂ ਹੋ ਜਾਂਦਾ। ਵੈਸੇ ਤਾਂ ਹੋਰ ਵੀ ਕਾਰਨ ਹੁੰਦੇ, ਜਿਵੇਂ ਜਦੋਂ ਅਸੀਂ ਪਾਣੀ ਘੱਟ ਪੀਣਾ ਸ਼ੁਰੂ ਕਰਦੇ ਹਾਂ ਜਾਂ ਜੇ ਜ਼ਿਆਦਾ ਜ਼ਿਆਦਾ ਗਰਮੀ ਪੈ ਰਹੀ ਆ, ਉਹਦੇ ਕਰਕੇ ਵੀ ਪਿਸ਼ਾਬ ਗਾੜ੍ਹਾ ਰੰਗ ਦਾ ਆਉਂਦਾ ਸਾਨੂੰ। ਪਰ ਜੇ ਅਸੀਂ ਪਾਣੀ ਵੀ ਠੀਕ ਮਾਤਰਾ 'ਚ ਲੈ ਰਹੇ ਹਾਂ ਤਾਂ ਫਿਰ ਵੀ ਪਿਸ਼ਾਬ ਗਾੜ੍ਹਾ ਆ ਰਿਹਾ, ਤਾਂ ਸਾਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਤੇ ਲਿਵਰ ਡੈਮੇਜ ਹੋਣ ਦਾ ਸੰਕੇਤ ਤਾਂ ਨਹੀਂ, ਲਿਵਰ ਦੀ ਖਰਾਬੀ ਦਾ ਤਾਂ ਨਹੀਂ ਸੰਕੇਤ। ਸੋ ਦੋਸਤੋ, ਜੇ ਜਿਹੜੇ ਵੀ ਮੈਂ ਕਾਰਨ ਦੱਸੇ ਆ, ਜੇ ਇਹਨਾਂ ਤੇ ਪੂਰਾ ਧਿਆਨ ਦਿੱਤਾ ਜਾਵੇ ਤਾਂ ਅਸੀਂ ਲਿਵਰ ਦੀ ਖਰਾਬੀ ਨੂੰ ਅੱਗੇ ਵਧਣ ਤੋਂ ਇਹਨੂੰ ਰੋਕ ਸਕਦੇ ਹਾਂ, ਇਹਨੂੰ ਬਚਾ ਸਕਦੇ ਹਾਂ। ਸੋ ਆਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਜਿਹੜੀਆਂ ਮੈਂ ਅਗਲੀਆਂ ਵੀਡੀਓ ਬਣਾਉਣਾ ਏ ਸਿਹਤ ਰਿਗਾਰਡਿੰਗ ਜਾਂ ਕਿਸੇ ਬਿਮਾਰੀ ਨੂੰ ਲੈ ਕੇ, ਉਹ ਤੁਹਾਡੇ ਤੱਕ ਪਹੁੰਚ ਸਕਣ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।